ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ ਟਿਸ਼ੂ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ ਤੇ ਨਵੀਂ ਨੌਵੀਂ ਗਣਿਤ, ਫਿਰ P S E B ninth math English medium ਦੇ ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਇੱਕ ਹੈਗੀ ਹੈ playlist math shortcuts and tricks, ਤੇ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਵੀ ਇਹਨਾਂ 'ਚ ਪਈ ਵੀਡੀਓ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਸੋ ਬਾਈਵਾਂ ਸਵਾਲ ਹੈ ਬੱਚਿਓ, ਲਹੂ ਕਿਸ ਕਿਸਮ ਦਾ ਟਿਸ਼ੂ ਹੈ ਅਤੇ ਇਸ ਦਾ ਕੀ ਕਾਰਜ ਹੈ? ਸੋ ਲਹੂ ਇੱਕ ਕਿਸਮ ਦਾ ਜੋੜਕ ਟਿਸ਼ੂ ਹੈ, ਕਨੈਕਟਿਵ ਟਿਸ਼ੂ, ਜੋੜਕ ਟਿਸ਼ੂ ਹੈ ਜੋ ਸਾਰੇ ਸਰੀਰ ਵਿੱਚ ਵਗਦਾ ਹੈ, ਸੰਚਾਰ ਕਰਦਾ ਹੈ, ਵਹਿਣ ਕਰਦਾ ਹੈ। ਇਸ ਦਾ ਕਾਰਜ ਭਾਂਤ ਭਾਂਤ ਦੇ ਪਦਾਰਥਾਂ ਨੂੰ ਸਰੀਰ ਦੇ ਇੱਕ ਹਿੱਸੇ ਤੋਂ ਦੂਜੇ ਹਿੱਸੇ ਤੱਕ ਢੋਣ ਦਾ ਹੈ। ਇਹ ਢੋਣ ਦਾ ਕੰਮ ਕਰਦਾ, ਢੋਆ ਢੋਆਈ ਦਾ ਕੰਮ ਕਰਦਾ ਹੈ, ਕਿਉਂਕਿ ਉਹ 'ਚ ਤਰਦੀ ਹੋਈ ਚੀਜ਼, ਘੁਲੀ ਹੋਈ ਚੀਜ਼ ਜਿਹੜੀ ਹੈ ਖੂਨ ਦੇ ਵਿੱਚ ਵਗਦੀ ਹੈ। ਸੋ ਲਹੂ ਸਾਰੇ ਸੈੱਲਾਂ ਤੱਕ ਆਕਸੀਜਨ ਅਤੇ ਖੁਰਾਕ ਲੈ ਕੇ ਜਾਂਦਾ ਹੈ ਅਤੇ ਸਰੀਰ ਦੇ ਸਾਰੇ ਭਾਗਾਂ ਤੋਂ ਵਿਅਰਥ ਪਦਾਰਥ, ਜਿਹੜਾ ਵੇਸਟੇਜ ਹੈਗੀ ਹੈ, ਜਿਹੜਾ ਕਾਰਬਨ ਡਾਈਆਕਸਾਈਡ ਗੈਸ ਹੋ ਗਈ ਹੈ ਨਾ, ਵਿਅਰਥ ਪਦਾਰਥ ਇਕੱਠੇ ਕਰਕੇ ਨਿਪਟਾਰੇ ਲਈ ਜਿਗਰ ਅਤੇ ਗੁਰਦਿਆਂ ਤੱਕ ਲੈ ਕੇ ਜਾਂਦਾ ਹੈ। ਠੀਕ ਹੈ ਜੀ। ਅਗਲਾ ਹੈ ਤੇਈਵਾਂ ਸਵਾਲ, ਅਧਿਛਦ ਟਿਸ਼ੂ, ਜਿਹਨੂੰ ਕਿਹਾ ਜਾਂਦਾ ਐਪੀਥੀਲੀਅਲ ਟਿਸ਼ੂ, ਬਾਰੇ ਚਾਨਣਾ ਪਾਓ। ਸੋ ਅਧਿਛਦ ਟਿਸ਼ੂ ਇੱਕ ਝਿੱਲੀਦਾਰ ਟਿਸ਼ੂ ਹੈ ਜੋ ਸਰੀਰ ਦੇ ਸਾਰੇ ਅੰਗਾਂ ਅਤੇ ਖੋੜਾਂ ਨੂੰ ਢੱਕਣ ਦਾ ਕੰਮ ਕਰਦਾ ਹੈ। ਮਤਲਬ ਚੱਦਰ ਹੈ, ਗਲਾਫ ਹੈਗਾ, ਜਿਹਦਾ ਗਲਾਫ ਹੁੰਦਾ ਹੈ ਨਾ, ਗਲਾਫ ਪਿਆ ਹੁੰਦਾ ਜਿੱਦਾਂ ਰਜਾਈ ਦੇ ਉੱਤੇ, ਇਹ ਮਤਲਬ ਸਾਰੇ ਸਰੀਰ ਨੂੰ, ਅੰਗਾਂ ਨੂੰ, ਸਰੀਰ ਨੂੰ ਢੱਕਦਾ ਹੈ। ਇਸ ਦਾ ਮੁੱਖ ਕਾਰਜ ਸਰੀਰ ਨੂੰ ਬਾਹਰੀ ਰੱਖਿਆ ਦੇਣੀ ਅਤੇ ਅੰਗ ਪ੍ਰਣਾਲੀਆਂ ਨੂੰ ਇੱਕ ਦੂਜੇ ਤੋਂ ਵੱਖ-ਵੱਖ ਰੱਖਣਾ ਹੈ। ਮਤਲਬ ਜੋ ਪ੍ਰਣਾਲੀਆਂ ਬਣੀਆਂ ਹੋਈਆਂ ਵੱਖਰੀਆਂ ਵੱਖਰੀਆਂ, ਉਹਨਾਂ 'ਚ ਇੱਕ ਤੇ ਉਹ ਮਤਲਬ ਕਿ ਬਾਰਡਰ ਆ ਗਿਆ, ਸਰਹੱਦ ਬਣ ਜਾਂਦੀ ਹੈ, ਵਖਰੇਵਾਂ ਆ ਜਾਂਦਾ, ਤੇ ਦੂਜੀ ਗੱਲ ਰੱਖਿਆ ਹੋਣੀ। ਠੀਕ ਹੈ। ਚਮੜੀ, ਮੂੰਹ ਅਤੇ ਲਹੂ ਵਹਿਣੀਆਂ ਦੀ ਅੰਦਰਲੀ ਝਿੱਲੀ, ਫੇਫੜਿਆਂ ਦੀਆਂ ਖੋੜਾਂ ਅਤੇ ਗੁਰਦਾ ਨਲੀਆਂ ਇਸ ਟਿਸ਼ੂ ਤੋਂ ਬਣੇ ਹੁੰਦੇ ਹਨ। ਇਸ ਟਿਸ਼ੂ ਦੇ ਸੈੱਲ ਨਾਲ ਨਾਲ ਜੁੜੇ ਹੋ ਕੇ ਇੱਕ ਬੱਝਵੀਂ ਤਹਿ ਬਣਾਉਂਦੇ ਹਨ।
ਉਹਨਾਂ ਨੂੰ ਜੋੜਨ ਵਾਲਾ ਪਦਾਰਥ ਬਹੁਤ ਘੱਟ ਹੁੰਦਾ ਹੈ ਅਤੇ ਅੰਤਰਸੈਲੀ ਥਾਂ ਵੀ ਕੋਈ ਨਹੀਂ ਹੁੰਦੀ। ਇੱਕ ਰੇਸ਼ੇਦਾਰ ਆਧਾਰ ਝਿੱਲੀ, ਬੇਸਮੈਂਟ ਮੈਂਬਰੇਨ, ਸਾਰੇ ਕਿਸਮਾਂ ਦੇ ਅਧਿਛਦ ਟਿਸ਼ੂਆਂ ਨੂੰ ਹੇਠਲੇ ਟਿਸ਼ੂਆਂ ਤੋਂ ਵੱਖ ਕਰਦੀ ਹੈ। ਸੋ ਜਿਹੜਾ ਇਹ ਟਿਸ਼ੂ ਹੈ, ਉਹਦੇ ਥੱਲੇ ਬੱਚਿਓ ਜਿੱਦਾਂ ਇੱਕ ਹੋਰ ਪਰਤ ਹੁੰਦੀ ਹੈ, ਉਹਨੂੰ ਕਿਹਾ ਜਾਂਦਾ ਬੇਸਮੈਂਟ ਮੈਂਬਰੇਨ, ਰੇਸ਼ੇਦਾਰ ਆਧਾਰ ਝਿੱਲੀ। ਮਤਲਬ ਕਿ ਇਹ ਕਹਿ ਲਓ ਕਿ ਉਹਦੇ ਵਿੱਚ ਗੈਪ ਹੋ ਜਾਂਦਾ ਹੋਰ, ਠੀਕ ਹੈ ਨਾ? ਸੋ ਇਹ ਮਤਲਬ ਉੱਪਰ ਆ ਗਿਆ ਅਧਿਛਦ ਟਿਸ਼ੂ, ਥੱਲੇ ਆ ਗਈ ਰੇਸ਼ੇਦਾਰ ਆਧਾਰ ਝਿੱਲੀ ਤੇ ਫਿਰ ਉਸ ਤੋਂ ਬਾਅਦ ਦੂਜਾ ਜਿਹੜਾ ਟਿਸ਼ੂ ਹੈਗਾ ਉਹ ਉਹ ਸ਼ੁਰੂ ਹੁੰਦਾ, ਠੀਕ ਹੈ। ਚੌਵੀਵਾਂ, ਵੱਖ-ਵੱਖ ਕਿਸਮ ਦੇ ਅਧਿਛਦ ਟਿਸ਼ੂ ਕਿਹੜੇ ਹਨ? ਸੋ ਵੱਖ-ਵੱਖ ਕਿਸਮ ਦੇ ਅਧਿਛਦ ਟਿਸ਼ੂਆਂ ਦੀ ਬਣਤਰ ਉਹਨਾਂ ਵੱਲੋਂ ਕੀਤੇ ਜਾਂਦੇ ਵਿਲੱਖਣ ਕੰਮ ਦੇ ਮੁਤਾਬਕ ਹੁੰਦੀ ਹੈ। ਜਿੱਦਾਂ ਦਾ ਕੰਮ ਹੈ, ਉੱਦਾਂ ਦੀ ਉਹਨਾਂ ਦੀ ਰਚਨਾ, ਉੱਦਾਂ ਦੀ ਉਹਨਾਂ ਦੀ ਬਣਤਰ। ਉਹਨਾਂ ਦੀ ਤਰਤੀਬ ਅਤੇ ਆਕਾਰ ਦੇ ਆਧਾਰ ਤੇ ਅਧਿਛਦ ਟਿਸ਼ੂਆਂ ਦੀ ਵੰਡ ਹੇਠ ਅਨੁਸਾਰ ਹੈ। ਸੋ ਮੁੱਢਲੇ ਤੌਰ ਤੇ ਬੱਚਿਓ ਤਿੰਨ ਕਿਸਮ ਦੇ ਅਧਿਛਦ ਟਿਸ਼ੂ ਹਨ। ਇੱਕ ਹੈਗਾ ਸਕੇਲੀ ਅਧਿਛਦ ਟਿਸ਼ੂ, ਸਕੁਆਮਸ ਐਪੀਥੀਲੀਅਮ। ਦੂਜਾ ਹੈਗਾ ਘਣਾਕਾਰ। ਘਣਾਕਾਰ ਮੈਨੇ ਜਿੱਦਾਂ ਘਣ ਹੁੰਦਾ ਜਾਂ ਘਣਾਵ ਹੁੰਦਾ, ਘਣ ਦੇ ਵਾਂਗੂ ਉਹਦਾ ਆਕਾਰ ਹੁੰਦਾ, ਘਣਾਕਾਰ ਅਧਿਛਦ ਟਿਸ਼ੂ, ਕਿਊਬਾਈਡਲ ਐਪੀਥੀਲੀਅਮ। ਸਤੰਭਦਾਰ, ਥੰਮੀਆਂ, ਜਿੱਦਾਂ ਪਿੱਲਰ ਹੁੰਦੇ ਨੇ, ਖੰਭੇ ਹੁੰਦੇ ਨੇ, ਹਨਾ, ਸਤੰਭਦਾਰ ਅਧਿਛਦ ਟਿਸ਼ੂ, ਕਾਲਮ, ਜਿਹਦਾ ਖੰਭਾ ਹੁੰਦਾ, ਥੰਮ ਹੁੰਦੀ ਹੈ, ਥੰਮੀ ਹੁੰਦੀ ਹੈ, ਕਾਲਮ, ਕਾਲਮਨਰ ਐਪੀਥੀਲੀਅਮ। ਸੋ ਇਹ ਬੱਚਿਓ ਇਹਨਾਂ ਦੀ ਤਿੰਨ। ਹੁਣ ਇਹਦੇ ਇਹ ਚ ਦੋ ਵੈਰਾਈਟੀਆਂ, ਦੋ ਕਿਸਮਾਂ ਹੋਰ ਹੁੰਦੀਆਂ, ਇਹਨਾਂ ਦਾ ਬਦਲਵਾਂ ਰੂਪ ਹੋਰ ਹੁੰਦਾ ਹੈ, ਉਹ ਇਹ ਵਾਲਾ। ਇਹਨਾਂ ਮੁੱਢਲੀਆਂ ਕਿਸਮਾਂ ਦੀਆਂ ਹੇਠ ਅਨੁਸਾਰ ਹੋਰ ਬਦਲਵੀਆਂ ਕਿਸਮਾਂ ਹੋ ਸਕਦੀਆਂ ਹਨ, ਜਿਵੇਂ ਕਿ ਸਿਲੀਆਮਈ ਅਧਿਛਦ ਟਿਸ਼ੂ। ਸਿਲੀਆ ਹੁੰਦਾ ਬੱਚੋ ਨਿੱਕੇ ਨਿੱਕੇ ਬਰੀਕ ਵਾਲ ਵਾਲ ਸਿਲੀਏਟਿਡ, ਸਿਲੀਆਮਈ ਸਿਲੀਏਟਿਡ ਐਪੀਥੀਲੀਅਮ। ਸਤੰਭਕਾਰ, ਸਤੰਭਾਕਾਰ ਜਾਂ ਘਣਾਕਾਰ ਟਿਸ਼ੂ ਦਾ ਬਦਲਵਾਂ ਰੂਪ। ਜਦੋਂ ਸਤੰਭ ਵਾਲੇ ਸਤੰਭਾਕਾਰ ਅਧਿਛਦ ਟਿਸ਼ੂ ਜਾਂ ਘਣਾਕਾਰ ਟਿਸ਼ੂ ਚੋਂ ਨਿੱਕੇ ਨਿੱਕੇ ਬਰੀਕ ਬਰੀਕ ਵਾਲ ਹੋਣ ਤੇ ਫਿਰ ਉਹਨੂੰ ਸਿਲੀਏਟਿਡ ਕਹਿ ਦਿੰਦੇ ਆ, ਠੀਕ ਹੈ। ਫਿਰ ਗਲੈਂਡ ਧਾਰ ਅਧਿਛਦ ਟਿਸ਼ੂ, ਗਲੈਂਡੂਲਰ ਐਪੀਥੀਲੀਅਮ। ਰਿਸਾਵ ਅਤੇ ਖਾਸ ਕਿਸਮ ਦੇ ਅਧਿਛਦ ਸੈੱਲਾਂ ਵਾਲਾ ਟਿਸ਼ੂ। ਕੁਝ ਬੱਚਿਓ ਅਧਿਛਦ ਟਿਸ਼ੂ ਐਸੇ ਹੁੰਦੇ ਨੇ, ਐਪੀਥੀਲੀਅਮ ਸੈੱਲ ਹੁੰਦੇ ਨੇ, ਉਹ ਕੋਈ ਨਾ ਕੋਈ ਸਕ੍ਰੀਸ਼ਨ ਕਰਦੇ ਨੇ, ਕੋਈ ਰਸ ਛੱਡਦੇ ਨੇ, ਜਿਵੇਂ ਰਿਸਾਵ ਕਰਨਾ। ਜਦੋਂ ਉਹ ਟਿਸ਼ੂ ਦੇ ਸੈੱਲ ਇਹ ਵਾਲਾ ਕੰਮ ਕਰਨ, ਫਿਰ ਉਹਨੂੰ ਕਹਿ ਦਿੰਦੇ ਗਲੈਂਡੂਲਰ ਐਪੀਥੀਲੀਅਮ। ਗਲੈਂਡੂ ਗਲੈਂਡ ਹੁੰਦੇ ਨੇ ਆਪਣੀ ਗ੍ਰੰਥੀਆਂ, ਹਨਾ, ਜੋ ਰਸ ਛੱਡਦੀਆਂ ਨੇ ਕੋਈ ਨਾ ਕੋਈ। ਸੋ ਕਦੀ ਕਦੀ ਐਪੀਥੀਲੀਅਮ ਟਿਸ਼ੂ ਵੀ ਇਹ ਕੰਮ ਕਰਦੇ ਨੇ, ਫਿਰ ਉਹਨਾਂ ਨੂੰ ਕਿਹਾ ਜਾਂਦਾ ਗਲੈਂਡਦਾਰ ਅਧਿਛਦ ਟਿਸ਼ੂ, ਗਲੈਂਡੂਲਰ ਐਪੀਥੀਲੀਅਮ। ਸੋ ਇਹ ਤੇ ਬੱਚਿਓ ਸੀ ਇਹਨਾਂ ਦੇ ਨਾਂ, ਠੀਕ ਹੈ। ਹੁਣ ਅੱਗੇ ਅਸੀਂ ਵਿਸਥਾਰ ਦੇ ਵਿੱਚ ਮਤਲਬ ਥੋੜ੍ਹਾ ਥੋੜ੍ਹਾ ਲੈ ਕੇ ਇਹਨਾਂ ਦੇ ਬਾਰੇ ਹੋਰ ਜਾਣਕਾਰੀ ਹਾਸਿਲ ਕਰਦੇ ਹਾਂ।
ਹੁਣ ਆ ਗਿਆ ਸਕੇਲੀ ਅਧਿਛਦ ਟਿਸ਼ੂ ਬਾਰੇ ਸੰਖੇਪ ਜਾਣਕਾਰੀ ਲਿਖੋ। ਜਿਹੜੀ ਅਸੀਂ ਗੱਲ ਕੀਤੀ ਨਾ ਸਕੁਆਮਸ ਐਪੀਥੀਲੀਅਮ, ਸਕੇਲੀ। ਹੁਣ ਬੱਚਿਓ, ਸਕੇਲੀ ਦੋ ਕਿਸਮ ਦਾ ਹੁੰਦਾ, ਇੱਕ ਹੈਗਾ ਸਿੰਪਲ ਸਕੁਆਮਸ ਐਪੀਥੀਲੀਅਮ, ਇੱਕ ਹੈਗਾ ਸਟ੍ਰੈਟੀਫਾਈਡ। ਸਟ੍ਰੈਟਾ ਹੁੰਦਾ ਪਰਤਾਂ, ਲੇਅਰਸ, ਤਹਾਂ, ਠੀਕ ਹੈ। ਸੋ ਇੱਕ ਸਿੰਪਲ ਸਕੁਆਮਸ ਹੈਗਾ ਤੇ ਇੱਕ ਸਟ੍ਰੈਟੀਫਾਈਡ ਸਕੁਆਮਸ ਹੈਗਾ। ਸੋ ਇਹਨੂੰ ਅਸੀਂ ਕਹਿ ਦਿੰਦੇ ਹਾਂ ਸਰਲ ਸਕੇਲੀ ਅਧਿਛਦ ਟਿਸ਼ੂ, ਠੀਕ ਹੈ ਨਾ। ਸੋ ਇਹ ਦੇਖੋ, ਇਹ ਟਿਸ਼ੂ ਇਹ ਬਹੁਤ ਹੀ ਪਤਲੀ ਪੱਧਰੀ, ਭਾਵ ਖਰਬੜਾ ਖਰਬੜਾ ਨਹੀਂ ਹੁੰਦਾ, ਬਿਲਕੁਲ ਤਿਲਕਵਾਂ ਹੁੰਦਾ, ਪੱਧਰਾ ਹੁੰਦਾ। ਇਹ ਬਹੁਤ ਹੀ ਪਤਲੀ, ਪੱਧਰੀ ਅਤੇ ਨਾਜ਼ੁਕ ਝਿੱਲੀ ਹੁੰਦੀ ਹੈ, ਜਿਹੜੀ ਸਰਲ ਸਕੇਲੀ ਅਧਿਛਦ ਟਿਸ਼ੂ ਹੈ। ਇਹ ਟਿਸ਼ੂ ਉੱਥੇ ਹੁੰਦਾ ਹੈ ਜਿੱਥੇ ਪਦਾਰਥਾਂ ਦੀ ਢੋਆ ਢੁਆਈ ਚੋਣਵੀਂ ਮੁਸਾਮਦਾਰ ਝਿੱਲੀ ਰਾਹੀਂ ਹੋਣੀ ਹੋਵੇ, ਠੀਕ ਹੈ। ਮਸਲਨ ਲਹੂ ਵਹਿਣੀਆਂ ਦੇ ਸੈੱਲ ਅਤੇ ਫੇਫੜਿਆਂ ਦੀਆਂ ਖੋੜਾਂ, ਭੋਜਨ ਨਲੀ, ਜਿਹਨੂੰ ਅਸੀਂ ਈਸੋਫੇਗਸ ਕਹਿ ਦਿੰਦੇ ਹਾਂ, ਹਨਾ, ਜਾਂ ਫੂਡ ਪਾਈਪ ਕਹਿ ਦਿੰਦੇ ਹਾਂ, ਭੋਜਨ ਨਲੀ ਅਤੇ ਖਾਖਾਂ ਦੀ ਅੰਦਰਲੀ ਗੱਲਾਂ ਸਾਡੀਆਂ ਜਿਹੜੀਆਂ ਮੂੰਹ ਜਿਹੜੀ ਖਾਖਾਂ ਹੈਗੀਆਂ, ਉਹਦੇ ਅੰਦਰਲੀ ਜਿਹੜੀ ਝਿੱਲੀ ਚਮੜੀ ਦੇ ਸੈੱਲ ਸਰਲ ਸਕੇਲੀ ਅਧਿਛਦ ਟਿਸ਼ੂ ਨਾਲ ਢੱਕੇ ਹੁੰਦੇ ਹਨ, ਠੀਕ ਹੈ। ਸੋ ਇਹ ਇੰਨਾ ਕੁ ਇਹਦੇ ਲਈ ਜਾਣਕਾਰੀ ਬਹੁਤ ਹੈਗੀ ਹੈ। ਦੂਜੀ ਕਿਸਮ ਤਹਿਦਾਰ ਸਕੇਲੀ ਅਧਿਛਦ ਟਿਸ਼ੂ, ਸਟ੍ਰੈਟੀਫਾਈਡ ਸਕੁਆਮਸ ਐਪੀਥੀਲੀਅਮ, ਠੀਕ ਹੈ। ਜਿਹੜੇ ਸਕੇਲੀ ਅਧਿਛਦ ਟਿਸ਼ੂ ਦੇ ਸੈੱਲ ਤਹਿਾਂ ਵਿੱਚ ਜੁੜੇ ਹੁੰਦੇ ਹਨ, ਤਹਿਾਂ ਦੇ ਰੂਪ ਵਿੱਚ ਇੱਕ ਦੇ ਉੱਤੇ ਇੱਕ, ਉਹਨਾਂ ਨੂੰ ਤਹਿਦਾਰ ਸਕੇਲੀ ਅਧਿਛਦ ਟਿਸ਼ੂ ਕਿਹਾ ਜਾਂਦਾ ਹੈ। ਸਾਡੇ ਸਰੀਰ ਨੂੰ ਢੱਕ ਕੇ ਰੱਖਣ ਵਾਲੀ ਚਮੜੀ ਇਸੇ ਕਿਸਮ ਦੇ ਅਧਿਛਦ ਟਿਸ਼ੂ ਤੋਂ ਬਣੀ ਹੈ। ਜਿਹੜੀ ਸਾਡੀ ਚਮੜੀ ਹੈ ਨਾ ਬੱਚਿਓ, ਇਹ ਸਟ੍ਰੈਟੀਫਾਈਡ ਸਕੁਆਮਸ ਐਪੀਥੀਲੀਅਮ ਹੈਗੀ ਹੈ। ਤਹਿਾਂ ਦੀ ਤਰਤੀਬ ਚਮੜੀ ਨੂੰ ਟੁੱਟ ਭੱਜ ਤੋਂ ਬਚਾ ਕੇ ਰੱਖਦੀ ਹੈ। ਮਤਲਬ ਕਿ ਉੱਤੇ ਕੋਈ ਰਗੜ ਲੱਗ ਗਈ, ਕੋਈ ਝਰੀਟ ਪੈ ਗਈ, ਤੇ ਉਹਨਾਂ ਉਤਲੀ ਪਰਤ ਤੇ ਮਤਲਬ ਕਿ ਖਰਾਬ ਹੋ ਜਾਏਗੀ, ਪਰ ਥੱਲੜੀ ਪਰਤ ਜਿਹੜੀ ਹੈਗੀ, ਥੱਲੀ ਤਹਿ ਹੈਗੀ ਹੈ, ਉਹਦਾ ਬਚਾਅ ਕਰ ਲਏਗੀ, ਠੀਕ ਹੈ ਨਾ। ਤੇ ਫਿਰ ਜਿਹੜੀ ਉੱਪਰਲੀ ਜਿਹੜੀ ਉਹਨੂੰ ਸੱਟ ਵੱਜੀ ਹੈ, ਉਹ ਫਿਰ ਆਪੇ ਉਹਦੀ ਮੁਰੰਮਤ ਹੋ ਜਾਏਗੀ। ਸੋ ਜਦ ਤੱਕ ਮੁਰੰਮਤ ਹੁੰਦੀ ਹੈ, ਉਹ ਖੁੱਲ੍ਹ ਗਈ ਹੈ, ਤੇ ਥੱਲੜੀ ਪਰਤ ਜਿਹੜੀ ਹੈ, ਥੱਲੜੀ ਤਹਿ ਹੈਗੀ ਹੈ, ਉਹ ਸਾਡੀ ਬਾਹਰਲੇ ਵਾਤਾਵਰਨ ਤੋਂ ਸਾਨੂੰ ਫਿਰ ਬਚਾ ਕੇ ਰੱਖਦੀ ਹੈ, ਠੀਕ ਹੈ। ਅਗਲਾ ਆ ਗਿਆ ਸਤੰਭਦਾਰ ਸਤੰਭਦਾਰ ਥੰਮੀਆਂ ਵਰਗੇ ਅਧਿਛਦ ਟਿਸ਼ੂ, ਕੋਲਮਨਰ ਐਪੀਥੀਲੀਅਮ ਬਾਰੇ ਦੱਸੋ। ਲੰਬੂਤਰੇ, ਜਿੱਦਾਂ ਥੰਮੀਆਂ ਲੰਮੀਆਂ ਲੰਮੀਆਂ ਹੁੰਦੀਆਂ ਨੇ, ਲੰਬੂਤਰੇ ਲੰਬੇ ਥੰਮ ਵਰਗੇ ਅਧਿਛਦ ਸੈੱਲ ਆਂਤੜੀ ਦੇ ਅੰਦਰਲੇ ਪਾਸੇ ਮੌਜੂਦ ਹੁੰਦੇ ਹਨ। ਆਂਤੜੀ ਜਿਹੜੀ ਸਾਡੀ ਇੰਟੈਸਟਾਈਨ ਹੈਗੀ ਹੈ, ਜਿੱਥੇ ਸੋਖਣ ਅਤੇ ਰਿਸਾਵ ਦਾ ਕੰਮ ਹੁੰਦਾ ਹੈ। ਆਂਤੜੀ ਰਾਹੀਂ ਬੱਚਿਓ ਪਦਾਰਥ ਸੋਖੇ ਵੀ ਜਾਂਦੇ ਨੇ ਤੇ ਉਹ 'ਚੋਂ ਰਸਾ ਵੀ ਨਿਕਲਦਾ ਹੈ, ਜਿੱਥੇ ਸੋਖਣ ਅਤੇ ਰਿਸਾਵ ਦਾ ਕੰਮ ਹੁੰਦਾ ਹੈ। ਇਹ ਥੰਮ ਵਰਗੇ ਅਧਿਛਦ ਟਿਸ਼ੂ ਅਧਿਛਦ ਰੋਕ ਹੈ, ਥੰਮ ਵਰਗੇ ਅਧਿਛਦ ਟਿਸ਼ੂ ਜਿਹੜੇ ਨੇ ਅਧਿਛਦ ਰੋਕ, ਐਪੀਥੀਲੀਅਲ ਬੈਰੀਅਰ ਜਿਹੜਾ ਹੈਗਾ ਬਣਿਆ ਹੋਇਆ ਹੈ, ਨੂੰ ਪਾਰ ਕਰਨ ਵਿੱਚ ਸਹਾਈ ਹੁੰਦੇ ਹਨ, ਠੀਕ ਹੈ ਜੀ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਧਿਆਇ ਦੇ ਅਗਲੇ ਪੰਜ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।